ਇਹ ਆਲੇ ਦੁਆਲੇ ਜਿੱਦਾਂ ਸਾਡੇ ਖੇਤਾਂ ਵੱਲ ਹੈ ਨਹੀਂ, ਉਧਰ ਜਿੱਦਾਂ ਖਤਮ ਹੋ ਗਏ ਜਾਂ ਲੋਕਾਂ ਨੇ ਖਤਮ ਕਰਤੇ ਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਤੁਹਾਡੇ ਕਿੱਦਾਂ ਇੱਥੇ ਬਚੇ ਪਏ ਇਹ ਤੇ ਚਿੱਬੜ ਹੋ ਗਏ? ਉਦਾਂ ਕੁਛ ਕੁ ਨੈਚੁਰਲ ਜਿਹੜੀਆਂ ਕੁਦਰਤੀ ਹੋਰ ਬੂਟੀਆਂ ਨਿਕਲਦੀਆਂ ਇੱਥੇ ਹੋਣ, ਉਹ ਕਿਹੜੀਆਂ ਕਿਹੜੀਆਂ ਆ?
ਹਾਂਜੀ, ਆਪਣੇ ਕੋਲ ਬਹੁਤ ਹੈ ਜੀ, ਦੇਸੀ ਬਾਥੂ ਬਹੁਤ ਹੈ ਜੀ, ਹੁਣ ਵੀ ਹੈਗਾ ਮੌਜੂਦ।
ਅੱਛਾ ਜੀ, ਠੀਕ ਹੈ ਜੀ।
ਚਲਾਈ ਬਹੁਤ ਹੈ ਜੀ, ਤਾਂਦਲਾ ਬਹੁਤ ਹੈ ਜੀ, ਤੇ ਭੂਮੀ ਆਂਵਲਾ ਬਹੁਤ ਹੈ ਜੀ, ਤੇ ਖੱਬਲ ਘਾਹ ਬਹੁਤ ਆਪਾਂ ਸਾਂਭ ਕੇ ਰੱਖਿਆ ਹੋਇਆ ਜੀ।
ਅੱਛਾ ਜੀ। ਅੱਛਾ ਜੀ। ਜੀ।
ਲਸੂੜੀ ਆ, ਟਾਹਲੀ ਆ ਜੀ, ਉਹ ਚੁਗਲ ਦੇਖੋ, ਉਹ ਵੀ ਬੈਠੇ ਆਪਣੇ, ਉਹ ਦੇਖੋ ਚੁਗਲ।
ਵਾਹ, ਉਹ ਤੁਹਾਡੀ ਇੱਕ ਮਿੰਟ, ਮੈਂ ਆਪਣੇ
ਹਾਂਜੀ, ਬਹੁਤ ਹੀ ਰਾਖੀ ਵਾਸਤੇ ਮਿੱਤਰ ਆ ਵੀ ਮਨੁੱਖ ਦੇ ਜੀ।
ਚੁਗਲ ਆਏ ਹੈ ਨਾ।
ਹਾਂਜੀ ਹਾਂਜੀ,
ਅੱਛਾ, ਇਹਨੂੰ ਦਿਨੇ ਦੀਦਾ ਹੁੰਦਾ ਜੀ? ਇਹ ਤੁਸੀਂ ਕਰ ਰਹੇ ਹੋ ਉਹਨੂੰ? ਅੱਛਾ, ਰੁਕਿਓ।
ਕੀ ਕਰੂਗਾ ਜੀ, ਉਹ ਤਾਂ ਥੋੜਾ ਜਗਦਾ ਜੀ, ਨਹੀਂ ਤਾਂ ਪੂਰਾ ਇਹ ਛਾਂਗ ਲਾਉਂਦਾ ਪੂਰੀ। ਆਹ ਛੋਟੀ ਇੱਟ ਦਾ ਬਣਿਆ ਜੀ ਇਹ।
ਇਹ ਤੁਹਾਡਾ ਜਿਹੜਾ ਇੱਥੇ ਪੁਰਾਤਨ ਖੂਹ ਆ, ਕਦੋਂ ਦਾ ਖੂਹ ਆ ਜੀ ਇਹ?
ਇਹ ਪੁਰਾਣਾ ਹੀ ਆ ਜੀ, ਬਜ਼ੁਰਗਾਂ ਤੇ ਪਤਾ ਨਹੀਂ ਕਿੰਨੇ ਕੁ ਸੌ ਸਾਲ ਪੁਰਾਣਾ ਹੋਊਗਾ ਜੀ। ਨਿੱਕੀ ਅੱਟ ਦਾ।
ਇਹ ਕਿੰਨੀ ਕੁ ਗਹਿਰਾਈ ਆ ਜੀ? ਇੱਟ ਛੋਟੀ ਇੱਟ ਹੈ ਨਾ ਇਹ, ਨਾਨਕਸ਼ਾਹੀ ਇੱਟ ਕਹਿੰਦੇ ਹੁੰਦੇ ਇਹਨੂੰ।
ਹਾਂਜੀ, ਛੋਟੀ ਅੱਟ ਦਾ ਬਣਿਆ ਹੋਇਆ ਜੀ। ਹਾਂਜੀ ਹਾਂਜੀ, ਇਸ ਸਾਈਡ ਦਾ ਬਣਿਆ ਜੀ।
ਅੱਛਾ ਜੀ।
ਸਰੀਰ ਦੇ ਨਾਲ ਕਿਸੇ ਤਰ੍ਹਾਂ ਦੀ ਚਮੜੀ ਰੋਗ ਨਹੀਂ ਰਹਿੰਦਾ ਜੀ।
ਕੀ ਫਾਇਦੇ ਨੇ ਜੀ? ਬਾਪੂ ਜੀ ਤੋਂ ਪੁੱਛ ਲੈਂਦੇ ਆ, ਨਮੋਲੀ ਦੇ ਕੀ ਫਾਇਦੇ ਆ ਜੀ?
ਹਾਂਜੀ,
ਚਮੜੀ ਦਾ ਰੋਗ ਨਹੀਂ ਕੋਈ ਹੁੰਦਾ।
ਦੇਣ ਵਾਸਤੇ ਜੇ ਤੇ ਮਰਜ਼ੀ ਪੀਓ, ਉਹ ਤੇ ਪੀਣੀ ਉਹ ਤੇ ਪੀ ਲਓ ਜੀ, ਇਹ ਤੇ ਪੀਣੀ ਇਹ ਤੇ ਪੀ ਲਓ ਜੀ।
ਬਹੁਤ ਜੀ ਵਾਹ। ਹਾਂ, ਇਹ ਮੈਨੂੰ ਲੱਗਦਾ ਕਾਫੀ ਦਿਨਾਂ ਤੋਂ ਵਰਤੀ ਨਹੀਂ ਗਈ ਇਹ।
ਨਹੀਂ, ਹੁਣ ਵੇ ਗੰਨੇ ਦਾ ਸੀਜ਼ਨ ਖਤਮ ਹੈ ਜੀ, ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤਾਂ
ਉੱਥੇ ਆਪਾਂ ਬੌਲਦ ਜੋੜ ਕੇ ਕਰੀਦਾ ਹੁੰਦਾ ਸੀ, ਆਟਾ ਉਟਾ ਪੀਸਦੇ ਹੁੰਦੇ ਸੀ ਨਾ।
ਹਾਂਜੀ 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 ਹਾਂਜੀ
ਤੇ ਚਲੋ ਮੈਂ ਆਪਣੀ ਹੋਸ਼ 'ਚ ਤਾਂ ਦੇਖਿਆ ਨਹੀਂ, ਛੋਟਾ ਹੁੰਦਾ ਸੀ। ਜਦੋਂ ਆਪਾਂ ਥੋੜ੍ਹੇ ਜਿਹੇ ਵੱਡੇ ਹੋਏ, ਹੋਸ਼ 'ਚ ਆਏ ਤੇ ਉਦੋਂ ਚੱਕਦੇ ਸੀ ਉਹ।
ਹਾਂਜੀ ਹਾਂਜੀ ਹਾਂਜੀ।
Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ ਤੇ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਸਹੀ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਆਏ ਹਾਂ ਨਕੋਦਰ ਤਹਿਸੀਲ ਵਿੱਚ ਤੇ ਪਿੰਡ ਹੈਗਾ ਜੀ ਮਹੇੜੂ ਪਿੰਡ, ਤੇ PR Punjab ਭਾਜੀ ਹੁਣਾਂ ਨੇ ਸਾਡਾ ਕੈਮਰਾ ਫੜਿਆ ਹੋਇਆ ਅੱਜ।
ਜਲੰਧਰ ਜ਼ਿਲ੍ਹਾ।
ਤੇ ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਲੈ ਕੇ ਆਉਣ ਲਈ। ਤੇ ਇੱਕ ਵਾਰੀ ਭਾਜੀ ਹੁਣਾਂ ਦੇ ਦਰਸ਼ਨ ਕਰਾ ਦਈਏ। ਆ ਦੇਖੋ,
ਕੀਤੇ ਹੋਇਆ। Thank you ਜੀ, thank you. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਲੈ ਕੇ ਆਉਣ ਲਈ ਪਿੰਡ ਮਹੇੜੂ।
Thank you.
ਤੇ ਸਾਡੇ ਨਾਲ ਇੱਧਰ ਸੱਜਣ ਆ ਬਜ਼ੁਰਗ, ਤੇ ਉਹਨਾਂ ਦੇ ਖੇਤਾਂ ਵਿੱਚ ਆਏ ਅਸੀਂ। ਸਰ, ਪਹਿਲਾਂ ਤਾਂ ਆਪਣਾ ਨਾਮ ਦੱਸਿਓ ਤੁਸੀਂ।
ਦਲਵੀਰ ਸਿੰਘ।
ਦਲਵੀਰ ਸਿੰਘ ਜੀ।
ਹਾਂਜੀ
ਤੇ ਇੱਥੇ ਖਾਸ ਤੌਰ ਤੇ ਅਸੀਂ ਇੱਧਰ ਰਣਜੋਤ ਸਿੰਘ ਹੁਣੀ ਆ, ਤੁਸੀਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਉਹਨਾਂ ਨੂੰ ਦੇਖਿਆ ਹੋਵੇਗਾ, ਵੈਦ ਰਣਜੋਤ ਸਿੰਘ ਹੁਣਾਂ ਨੂੰ। ਤੇ ਅਸੀਂ ਲੱਭ ਰਹੇ ਸੀਗੇ ਜੀ ਚਿੱਬੜ, ਤੇ ਚਿੱਬੜ ਲੱਭਦੇ ਲੱਭਦੇ PR Punjab ਭਾਜੀ ਨੇ ਦੱਸਿਆ ਕਿ ਸਾਡੇ ਵੱਲ ਆਓ, ਚਿੱਬੜ ਤੁਹਾਨੂੰ ਇੱਧਰ ਲੱਭ ਜਾਣਗੇ।
ਹਾਂਜੀ।
ਸਾਡੇ ਇਲਾਕੇ ਵਿੱਚ ਵੀ ਹੁੰਦੇ ਉੱਦਾਂ ਵੈਸੇ, ਪਰ ਉਧਰ ਖਤਮ ਹੋ ਚੁੱਕੇ ਆ ਇਸ ਵੇਲੇ। ਤੇ ਭਾਜੀ ਉਹਨਾਂ ਨੇ ਕੋਈ ਇਹਦੀ ਔਸ਼ਧੀ ਬਣਾਉਣੀ ਸੀ, ਤੇ ਆਹ ਦੇਖੋ ਤੁਹਾਡੇ ਸਾਹਮਣੇ ਇੱਥੋਂ ਆਪਣੇ ਚਿੱਬੜ ਤੋੜ ਕੇ ਰੱਖੇ ਅਸੀਂ।
ਤੇ ਬਜ਼ੁਰਗੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਖੇਤਾਂ ਦੇ ਵਿੱਚੋਂ ਇਹ ਸਾਨੂੰ ਤੋੜ ਕੇ ਦਿੱਤੇ। ਪਰ ਮੈਂ ਗੱਲ ਜਾਣਨਾ ਚਾਹੁੰਦਾ ਆ ਇਹਨਾਂ ਚਿੱਬੜਾਂ ਬਾਰੇ। ਇਹ ਆਲੇ ਦੁਆਲੇ ਜਿੱਦਾਂ ਸਾਡੇ ਖੇਤਾਂ ਵੱਲ ਹੈ ਨਹੀਂ, ਉਧਰ ਜਿੱਦਾਂ ਖਤਮ ਹੋ ਗਏ ਜਾਂ ਲੋਕਾਂ ਨੇ ਖਤਮ ਕਰਤੇ ਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਤੁਹਾਡੇ ਕਿੱਦਾਂ ਇੱਥੇ ਬਚੇ ਪਏ ਇਹ?
ਅਸੀਂ ਜਿੱਦਾਂ ਜੀ ਇੱਥੇ ਸਪਰੇਅ ਨਹੀਂ ਕਰਦੇ ਜੀ, ਪੱਠਿਆਂ ਵਿੱਚ ਵੀ ਸਪਰੇਅ ਨਹੀਂ ਕਰਦੇ।
ਅੱਛਾ ਜੀ।
ਅਸੀਂ ਜਿਹੜੇ ਵੀ ਕੋਈ ਬੂਟੀ ਹੋ ਗਈ ਆ ਕੁਦਰਤੀ, ਉਹ ਪਸ਼ੂਆਂ ਦਾ ਸਮਝ ਲਓ ਖਾਣ ਵਾਸਤੇ ਇੱਕ ਬਹੁਤ ਵਧੀਆ ਤਾਕਤ ਦਾ ਖਜ਼ਾਨਾ ਜੀ ਪਸ਼ੂਆਂ ਵਾਸਤੇ ਵੀ।
ਅੱਛਾ ਜੀ, ਠੀਕ ਹੈ ਜੀ।
ਤਾਂ ਕਰਕੇ ਜਿਹੜੀ ਕੁਦਰਤ ਸਮੇਂ ਸਮੇਂ ਤੇ ਦੇ ਰਹੀ ਆ ਜੀ ਸਾਨੂੰ, ਹੈ ਨਾ, ਉਹ ਸਾਨੂੰ ਸੰਭਾਲਣ ਦੀ ਲੋੜ ਹੈ ਜੀ।
ਠੀਕ ਹੈ ਜੀ। ਠੀਕ ਆ
ਹਾਂਜੀ, ਜਦੋਂ ਆਪਾਂ ਕੁਦਰਤ ਤੋਂ ਟੁੱਟ ਜਾਂਗੇ ਜੀ, ਫਿਰ ਸਮਝ ਲਓ ਵੀ ਬਿਮਾਰੀਆਂ ਸਹਿਣ ਵਾਲੀ ਗੱਲ ਹੈ ਜੀ।
ਜੀ।
ਤਾਂ ਕਰਕੇ ਜਿੰਨੇ ਵੀ ਸਾਨੂੰ ਕੁਦਰਤ ਨੇ ਚੀਜ਼ਾਂ ਦਿੱਤੀਆਂ, ਸਾਨੂੰ ਉਹਨੂੰ ਸੰਭਾਲ ਕਰਨੀ ਜ਼ਰੂਰੀ ਹੈ ਜੀ, ਸਾਂਭ ਲੈਣੀਆਂ ਚਾਹੀਦੀਆਂ ਜੀ।
ਨਹੀਂ ਚਲੋ ਜੀ, ਇਹ ਬਹੁਤ ਵਧੀਆ ਤੁਸੀਂ ਇੱਕ ਗੱਲ ਕਹੀ ਆ, ਕਿਉਂਕਿ ਅਸੀਂ ਪਿੱਛੇ ਵੀ ਦੇਖਦੇ ਆ ਰਹੇ ਜਿੱਥੇ ਬਾਬਾ ਜੀ ਹੁਣਾਂ ਦੇ ਖੇਤ ਆ, ਇੱਥੇ ਕਾਫੀ ਸਾਰੇ ਉਹਨਾਂ ਨੇ ਫਲ, ਪੌਦੇ, ਪੇੜ ਪੌਦੇ ਸਭ ਕੁਝ ਲਗਾਇਆ। ਕੋਈ ਵੀ ਸਪਰੇਅ ਨਹੀਂ ਕਰਦੇ, ਕੋਈ ਕੁਛ ਨਹੀਂ ਕਰਦੇ ਫਾਲਤੂ ਦੀ ਜਿਹੜੀ ਕੈਮੀਕਲੀ ਜਿਹੜੀ ਮਤਲਬ ਕਿ ਪ੍ਰੋਬਲਮ ਕਰਦੀ ਆ। ਬਿਲਕੁਲ ਉਹਨਾਂ ਨੇ ਨੈਚੁਰਲ ਤਰੀਕੇ ਦੇ ਨਾਲ ਸਪਰੇਆਂ ਕਰਦੇ ਆ, ਜਿੱਦਾਂ ਕਿ ਕੋਈ ਵੀ ਜਿੱਦਾਂ ਇੱਕ ਪਾਥੀਆਂ ਦੀ, ਉਹਦਾ ਪਾਥੀਆਂ ਨੂੰ ਭਿਆ ਹੋਇਆ ਆ, ਉਹਦੀ ਜਿਹੜੀ ਸਪਰੇਅ ਬਣਾ ਲਈ ਆ। ਉਸ ਤੋਂ ਬਾਅਦ ਚੂਨੇ ਦੀ, ਸਵਾਹ ਦੀ, ਉਸ ਤੋਂ ਬਾਅਦ ਤੁਹਾਡਾ ਉਹ ਕਿਹੜਾ ਸੀਗਾ ਜੀ ਜਿਹੜਾ ਲੱਗਾ ਸੀਗਾ, ਜਾਮਣ, ਜਾਮਣ ਦੀ ਵੀ ਸਪਰੇਅ ਬਣਾਈ ਹੋਈ ਉਹਨਾਂ ਨੇ।
ਸਵਾਹ ਦੀ ਹੋ ਗਈ ਲੱਸੀ ਦੀ, ਲੱਸੀ ਲੱਸੀ।
ਤੇ ਬਹੁਤ ਵਧੀਆ ਲੱਗਾ ਇਹ ਜਾਣ ਕੇ। ਤੇ ਇੱਧਰ ਜਿੱਦਾਂ ਰਣਜੋਤ ਭਰਾ ਜੀ ਹੋਣੀ ਆ, ਵੈਦ ਰਣਜੋਤ ਸਿੰਘ ਹੋਣੀ ਆ, ਤੁਸੀਂ ਭਾਜੀ ਇਹਦਾ ਕੀ ਕਰਨਾ ਹੈ, ਕਿਹੜੀ ਔਸ਼ਧੀ ਬਣਾਉਣੀ ਆ ਚਿੱਬੜਾਂ ਦੀ?
ਇਹ ਭਾਜੀ ਪਿੱਤੇ ਦੀ ਪੱਥਰੀ ਦੀ ਬਣਾਉਣੀ ਆ ਇਹ, ਤੇ ਇਹਦਾ ਐਕਸਟ੍ਰੈਕਟ ਕੱਢ ਕੇ ਤਾਂ ਉਹ ਫਿਰ ਬਾਕੀ ਜਿਹੜੀਆਂ ਔਖਦੀਆਂ ਵਿੱਚ ਇਹਦੇ ਪੈਣੀਆਂ, ਉਹ ਪਾ ਕੇ ਫਿਰ ਇਹ ਇੱਕ ਪ੍ਰੋਪਰ ਜਿਹੜੀ ਦਵਾਈ ਬਣੂਗੀ।
ਅੱਛਾ ਜੀ, ਠੀਕ ਆ, ਠੀਕ ਆ ਜੀ,
ਉੱਥੇ ਗੁਰੂ ਜੀ ਨੇ ਮੰਗਾਈ ਆ ਇਹ, ਐਕਸਟ੍ਰੈਕਟ ਕੱਢ ਕੇ ਉਹਨਾਂ ਨੂੰ ਦੇਣਾ ਤੇ ਫਿਰ ਅੱਗੇ ਉਹ ਸਾਨੂੰ ਸਿਖਾਉਣਗੇ ਵੀ ਕਿੱਦਾਂ ਬਣਨੀ ਆ ਜਾਂ ਕਿੱਦਾਂ ਹਿਸਾਬ ਕਿਤਾਬ।
ਓਕੇ ਜੀ, ਠੀਕ ਆ,
ਤੇ ਫਿਲਹਾਲ ਤਾਂ ਲੈਣ ਆਏ ਸੀਗੇ ਤੇ ਭਾਜੀ ਉਹਨਾਂ ਨੇ ਦੱਸਿਆ ਤੁਹਾਡੇ ਸਾਹਮਣੇ ਹੀ ਆ, ਤੁਸੀਂ ਗੱਲ 'ਚ ਦੱਸ ਹੀ ਦਿੱਤਾ ਸਟਾਰਟਿੰਗ 'ਚ, ਤੇ ਬਸ ਉਹਦੇ ਸਿਲਸਿਲੇ 'ਚ ਹੀ ਪਹੁੰਚੇ ਸੀਗੇ।
ਠੀਕ ਆ, ਠੀਕ ਆ। ਨਹੀਂ ਚਲੋ ਬਹੁਤ ਜੀ ਜੀ ਦੱਸਿਆ ਬਿਲਕੁਲ ਠੀਕ। ਤੇ ਜਿਹੜੇ ਜਿੱਦਾਂ ਇਹ ਚਿੱਬੜ ਆ, ਇਹਨਾਂ ਦਾ ਇਹਦੀ ਜਿਹੜੀ ਔਖਦੀ ਬਣਨੀ ਆ ਇਹ, ਉਹਦਾ ਕੀ ਗੁਣ ਕੀ ਆ, ਮਤਲਬ ਕਿਸ ਕਿਸ ਤੇ ਕੰਮ ਆਉਂਦੀ ਹੈ ਸਰੀਰ ਤੇ, ਕਿਸ ਰੋਗ ਤੇ ਕੰਮ ਆਉਂਦੀ ਉਹ?
ਹਾਂਜੀ, ਇਹ ਭਾਜੀ ਇਹਦਾ ਲੀਵਰ ਫੰਕਸ਼ਨ ਹੋ ਗਿਆ ਜਾਂ ਯੂਰੀਨਰੀ ਟਰੈਕ ਹੋ ਗਿਆ, ਲੀਵਰ ਤੋਂ ਲੈ ਕੇ ਕਿਡਨੀਆਂ ਤੱਕ ਜਿਹੜਾ ਵਿੱਚੇ ਪਿੱਤਾ ਹੋ ਗਿਆ ਸਾਡਾ, ਤੇ ਜਦੋਂ ਕੁਟਕੀ ਵਿੱਚ ਇਹਦੇ ਐਡ ਹੋ ਜਾਂਦੀ ਆ ਤਾਂ ਫੈਟੀ ਲੀਵਰ, ਤੇ ਹੋਰ ਵੀ ਜਿਹੜਾ ਸਿਸਟਮ ਮੰਨ ਲਓ ਅੰਦਰੋਂ UTI ਰੋਕਾਂ ਨੂੰ ਰਹਿੰਦੀ ਆ, ਟਰੈਕ ਇਨਫੈਕਸ਼ਨ ਜਿਹਨੂੰ UTI ਕਹਿ ਦਿੰਦੇ ਆ, ਯੂਰੀਨਰੀ ਟਰੈਕ ਇਨਫੈਕਸ਼ਨ, ਉਹ ਸਾਰੀ ਚੀਜ਼ ਦੇ ਉੱਤੇ ਕੰਮ ਕਰੂਗੀ ਇਹ।
ਹਾਂਜੀ, ਠੀਕ ਆ, ਜੀ ਜੀ, ਠੀਕ ਆ, ਠੀਕ, ਜੀ ਜੀ ਜੀ, ਠੀਕ ਆ, ਓਕੇ
ਇਹ ਖਾਰ ਬਣਨੀ ਇਹਦੀ, ਜਿੱਦਾਂ ਸੱਜੀ ਖਾਰ ਹੁੰਦੀ, ਜੌਂ ਖਾਰ ਹੁੰਦੀ, ਜੌਂਆਂ ਦੀ ਖਾਰ ਬਣਦੀ ਆ, ਮੂਲੀ ਦੀ ਖਾਰ ਬਣਦੀ, ਇੱਦਾਂ ਇਹਦੀ ਚਿੱਬੜ ਦੀ ਖਾਰ ਬਣਨੀ ਆ ਇਹ।
ਜੀ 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 ਜੀ, ਹੂੰ ਹੂੰ। ਨਹੀਂ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ ਹਾਂਜੀ,
ਚਲੋ ਤੇ ਠੀਕ ਆ ਵੈਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਆ ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਸਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ। ਠੀਕ ਆ ਜੀ, ਮੇਰਾ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ। ਅਸੀਂ ਹੁਣ ਬਹੁਤ ਹੀ ਜਲਦ ਨੈਕਸਟ ਵਲੌਗ ਵਿੱਚ ਮਿਲਾਂਗੇ। Till then take care, bye bye.
ਅੱਗੇ ਪਸ਼ੂ ਚੁਗਦੇ ਹੁੰਦੇ ਖੱਬਲ ਘਾਹ 'ਚ, ਬਜ਼ੁਰਗ ਖੱਬਲ ਘਾਹ ਹੀ ਪਾਉਂਦੇ ਹੁੰਦੇ ਸੀ।
ਜੀ ਜੀ ਜੀ
ਉਹਨੂੰ ਇੰਨਾ ਮਤਲਬ ਕਹਿਣਾ ਪਸ਼ੂਆਂ ਨੂੰ ਪਾ, ਘੋੜੇ ਦੀ ਖੁਰਾਕ ਖੱਬਲ ਘਾਹ, ਘੋੜਾ ਪਸੰਦ ਖੱਬਲ ਘਾਹ ਨੂੰ ਕਰਦਾ ਜੀ, ਹੈ ਨਾ।
ਜੀ ਜੀ ਜੀ,
ਤੇ ਹੁਣ ਵੀ ਅਸੀਂ ਮੋਹਰਲੇ ਸਮੇਂ ਦੇ ਵਿੱਚ ਉਹਨੂੰ ਕਰ ਰਹੇ ਹਾਂ ਜੀ, ਖੱਬਲ ਘਾਹ ਵਾਸਤੇ ਅਸੀਂ 3 ਕੁ ਕਨਾਲ ਥਾਂ ਛੱਡਣ ਲੱਗੇ ਹਾਂ।
ਕਿਆ ਬਾਤ ਹੈ,
ਉਹਦੇ ਵਿੱਚ ਢੇਰ ਪਾ ਕੇ ਖੱਬਲ ਹੀ ਰੱਖਣਾ ਜੀ ਪਸ਼ੂਆਂ ਦੀ ਚਰਾਂਦ।
ਮੈਨੂੰ ਯਾਦ ਆ ਬਜ਼ੁਰਗੋ, ਇਦਾਂ ਹੁੰਦਾ ਸੀ ਬਚਪਨ ਦੇ ਵਿੱਚ ਨਾ, ਅਸੀਂ ਆੜਾਂ ਦੀ ਸਫਾਈ ਕਰਨੀ ਪਾਣੀ ਲਈ, ਜਦੋਂ ਪਾਣੀ ਲਾਉਣਾ ਨਾ ਕਣਕ ਨੂੰ ਜਾਂ ਝੋਨੇ ਨੂੰ।
ਹਾਂਜੀ, ਹਾਂ ਹਾਂਜੀ।
ਆ ਇੱਥੇ ਰੱਖ।
ਕਿੱਥੇ ਜੀ?
ਆਹ ਦੇ,
ਦਿਖਾ ਲਓ,
ਕਰੂੰਗੇ ਕੁਛ ਅੱਜ।
ਠੀਕ ਆ ਜੀ,
ਦਿਖਾ ਲਓ, ਦਿਖਾ ਲਓ।
ਹਾਂ ਹਾਂ,
ਆਹ ਦੇਖੋ ਪੱਕੀ ਹੋਈ, ਪੱਕੀ ਬਿਲਕੁਲ।
ਪੱਕੀ ਆ?
ਆਹ ਦੇਖੋ ਤਾਂ
ਦਿਖਾਓ, ਦਿਖਾਓ ਖਾ ਕੇ ਜਰਾ।
ਮੈਂ ਤਾਂ ਨਾਲ ਗਿਆ, ਮੈਂ ਤਾਂ ਗੜਕ ਵੀ ਖਾ ਜਾਂਦਾ ਜੀ।
ਮੇਰੇ ਦੰਦ ਮਾੜੇ ਆ ਜੀ।
ਮਿੱਠੀ ਯਾਰ ਬਿਲਕੁਲ ਭਾਜੀ।
ਮਿੱਠੀ ਹੁੰਦੀ ਆ।
ਪਹਿਲੀ ਵਾਰੀ ਨਿੰਮ ਦੀ ਕੋਈ ਚੀਜ਼ ਮਿੱਠੀ ਖਾਧੀ ਮੈਂ।
ਦੇਖੋ ਜੀ, ਕੁਦਰਤ ਨੇ ਸਾਨੂੰ ਰੁੱਤ ਰੁੱਤ ਦਾ ਮੇਵਾ ਦਿੱਤਾ, ਇਹ ਵੀ ਮੇਵਾ ਹੀ ਆ ਜੀ।